ਅਸੀਂ ਸਤਿਗੁਰੂ ਕੋਲ ਹੀ ਕੁੰਜੀ ਲੈਣੀ ਹੈ, ਕੁੰਜੀ, ਖਜ਼ਾਨੇ ਦੀ ਕੁੰਜੀ ਲੈਣੀ ਹੈ। ਸਤਿਗੁਰੂ ਕਹਿੰਦੇ ਨੇ, ਗੁਰ ਕੁੰਜੀ ਪਾਹੋ ਨਿਵਲ, ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਗਣਾ ਉਗੜੈ, ਅਵਰ ਨਾ ਕੁੰਜੀ ਹੱਥ। ਕੁੰਜੀ ਲੈਣਾ ਨਹੀਂ ਆ। ਮਨ ਕੋਠਾ ਤਨ ਛੱਤ। ਮਨ ਨਾ ਇਹ ਕੋਠਾ ਹੈ, ਛੱਤ ਸਰੀਰ ਹੈ, ਆ ਕੋਠਾ ਬੰਦ ਹੈ। ਕਈ ਆਂਦੇ ਨੇ, ਜਨਮ ਪੈਦਾ ਹੁੰਨੇ ਆ, ਉਹ ਕੋਠਾ ਹੈ, ਚਾਬੀ ਲੱਗੀ ਹੈ, ਜਦੋਂ ਜਾਈਦਾ ਨਾ ਇੰਨੇ ਸਾਲ ਰਹਿ ਕੇ ਜਾਂਦੇ, ਉਹ ਤਾਲਾ ਲੱਗਾ ਹੁੰਦਾ, ਖੁੱਲਾ ਹੀ ਨਹੀਂ ਕਿਤੇ। ਨਾਨਕ ਗੁਰ ਬਿਨ ਮਨ ਕਾ ਤਾਗਣਾ ਉਘੜੈ, ਅਵਰ ਨਾ ਕੁੰਜੀ ਹੱਥ। ਗੁਰੂ ਕੋਲ ਕੁੰਜੀ ਹੈ। ਸੁੱਖ ਦੁੱਖ ਸਾਡੇ ਮਨ ਵਿੱਚ ਨਾ, ਜਪਜੀ ਸਾਹਿਬ ਪੜ੍ਹਨੇ ਨਾ, ਮਤ ਵਿੱਚ
ਰਤਨ।
ਬੋਲੋ, ਕੰਡੀਸ਼ਨ ਕੀ ਹੈ?
ਜੇ ਗੁਰ।
ਸਾਡੇ ਵਿੱਚ ਖਜ਼ਾਨਾ ਹੈ, ਖਜ਼ਾਨਾ ਹੈ। ਆਓ, ਉਹ ਖਜ਼ਾਨਾ ਕੀ ਹੈ? ਨਾਮ। ਨਾਮ ਮਿਲ ਗਿਆ ਨਾ, Nanak Naam ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ, ਐਸਾ ਨਾਮ ਨਿਰੰਜਨ ਹੋਏ। ਨਾਮ ਗੁਣ ਅੰਦਰ ਜੇ ਗੁਣ ਲਿਆਣੇ ਨਾ, ਅਸੀਂ ਗੁਰੂ ਗੁਰੂ ਕਿਉਂ ਕਹਿੰਦੇ ਹਾਂ? ਜਦੋਂ ਅਸੀਂ ਪਰਮਾਤਮਾ ਦੀ ਉਸਤਤੀ ਕਰਦੇ ਹਾਂ ਨਾ, ਉਹਦੇ ਗੁਣ ਗਾਉਂਦੇ ਹਾਂ, ਫਿਰ ਉਹਦੇ ਗੁਣ ਸਾਡੇ ਵਿੱਚ ਆ ਜਾਂਦੇ ਨੇ, ਸਮਾ ਜਾਂਦੇ ਨੇ। Nanak Naam ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ।